ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਬਰਨਾਲੇ ਟਰੈਕਟਰ ਮੰਡੀ ਦੇ ਵਿੱਚ ਪਹੁੰਚੇ ਹੋਏ ਆ। ਤੁਹਾਡੇ ਲਈ ਆਪਾਂ ਅੱਜ sawraj ਅੱਠ ਸੌ ਪਚਵੰਜਾ ਥ੍ਰੀ ਸਪੀਡ ਟਰੈਕਟਰ ਲੈ ਕੇ ਆਏ ਆ ਜੀ, ਦੋ ਹਜ਼ਾਰ ਬਾਈ ਮਾਡਲ ਜੀ, ਪੰਜ ਸਟਾਰਾਂ ਦੇ ਪੰਜ ਸਟਾਰ ਦੇ ਵਿੱਚ ਹੈ। ਤੇ ਆਪਾਂ ਨੂੰ ਚੈੱਕ ਕਰਾਉਣੇ ਗੁੱਡੀਆ ਟਾਇਰ ਨੇ ਮੂਹਰੇ, ਗੁੱਡੀਆ ਦੇ ਟਾਇਰ ਨੇ ਸੱਤ ਪੰਜਾਹ ਸੋਲਾਂ ਦੇ, ਪਾਵਰ ਸਟੀਅਰਿੰਗ ਦਾ, ਪੀ ਬੀ ਇਕੱਤੀ ਮਾਨਸਾ ਨੰਬਰ ਹੈ ਜੀ ਟਰੈਕਟਰ ਦਾ। ਡਬਲ ਪੰਪ ਦੇ ਵਿੱਚ ਹੈ, ਪਾਵਰ ਸਟੀਅਰਿੰਗ ਦੇ ਵਿੱਚ ਹੈ, ਥ੍ਰੀ ਸਪੀਡ ਹੈ ਜੀ। ਦੇਖੋ ਤੁਸੀਂ, ਹਜੇ ਤੱਕ ਰੰਗ ਵੀ ਨਹੀਂ ਲਿਆ ਹੈਗਾ ਰੇਸ ਤੋਂ, ਨਾ ਕਲੱਚ ਤੋਂ। ਥ੍ਰੀ ਸਪੀਡ ਦੇ ਵਿੱਚ ਟਰੈਕਟਰ ਹੈ ਜੀ ਇਹ, ਸੋਲਾਂ ਟਾਇਰ ਦੇ ਵਿੱਚ ਹੈ ਜੀ ਇਹ। ਗੁੱਡੀਆ ਦੇ ਟਾਇਰ ਨੇ ਚਾਰੇ ਚੌਂਕੜਾ, ਮਗਰਾੜ ਬਿਲਕੁਲ ਨਵੇਂ ਨੇ, ਦੇਖ ਦੇ ਸਕਦੇ ਹੋ। ਹਜੇ ਡੰਡੇ ਤੋਂ ਕਾਗਜ਼ ਵੀ ਲਾਇਆ ਹੈਗਾ, ਡਰਾਵਲ ਸਮੇਤ ਹੈ ਜੀ, ਡੰਡਾ ਹੈ ਨਹੀਂ, ਛੇ ਝਰੀ ਦੇ ਵਿੱਚ ਹੈ ਜੀ ਇਹ। ਚਾਰਜਰ ਨਾਲ ਲੱਗਿਆ ਹੋਇਆ ਟਰੈਕਟਰ ਦੇ। ਬਾਈ ਮਾਡਲ ਹੈ ਜੀ ਇਹ, ਥ੍ਰੀ ਸਪੀਡ ਹੈ ਜੀ, ਰਿਵਰਸ ਸਪੀਡ ਜੀ ਇਹ, ਸੋਲਾਂ ਟਾਇਰਾਂ ਦੇ ਵਿੱਚ ਹੈ। sawraj ਅੱਠ ਸੌ ਪਚਵੰਜਾ ਦੋ ਹਜ਼ਾਰ ਬਾਈ ਮਾਡਲ ਜੀ, ਰਿਵਰਸ ਸਪੀਡ ਹੋਈ ਇਹ। ਮੀਟਰ ਵਗੈਰਾ ਬਿਲਕੁਲ ਨਾਲ ਦੇ, ਸਾਰਾ ਓਰਿਜਨਲ ਟਰੈਕਟਰ ਆ, ਕਿਤੇ ਵੀ ਰੰਗ ਪੇਂਟ ਨਹੀਂ ਹੋਇਆ, ਘਰੇ ਚੱਲਿਆ ਹੋਇਆ ਟਰੈਕਟਰ ਆ। ਬਾਹ ਕੇ ਚਲਾ ਕੇ ਤਵੀਆਂ ਪਾ ਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਸੱਤ ਪੰਜਾਹ ਦੇ ਟਾਇਰ ਨੇ ਮੂਹਰਲੇ, ਮਗਰ ਸੋਲਾਂ ਦੇ ਨੇ। sawraj ਅੱਠ ਸੌ ਪਚਵੰਜਾ ਦੋ ਹਜ਼ਾਰ ਬਾਈ ਮਾਡਲ, ਸੱਤ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ। ਤਿੰਨ ਸੌ ਪਚਾਸੀ ਘੰਟੇ ਚੱਲਿਆ ਹੋਇਆ ਟਰੈਕਟਰ ਇਹ, fast party ਦਾ ਟਰੈਕਟਰ ਹੈ ਜੀ ਇਹ, ਪਾਵਰ ਸਟੀਅਰਿੰਗ ਦੇ ਵਿੱਚ ਹੈ। ਆਹ ਦੇਖੋ ਜੀ, ਸੀਲ ਵਗੈਰਾ ਬਿਲਕੁਲ ਨਾਲ ਲੱਗੀ ਪਈ ਆ, ਕਿਤੇ ਵੀ ਕੋਈ ਵੀ ਵੱਢ ਟੁੱਕ ਨਹੀਂ ਕੀਤੀ, ਜਿੰਨੀ ਕੰਪਨੀ ਵੱਲੋਂ ਰੇਸ ਆ ਉਨੀ ਦਿੱਤੀ ਹੋਈ ਆ। ਸੁੱਕੀਆਂ ਬ੍ਰੇਕਾਂ ਨਹੀਂ, ਦੇਖੋ ਤੁਸੀਂ ਇਹਦੀਆਂ, ਥ੍ਰੀ ਸਪੀਡ ਆ ਜੀ, ਰਿਵਰਸ ਸਪੀਡ ਹੋਈ। ਟਰੈਕਟਰ ਬਾਈ ਕਹਿੰਦਾ ਹਲ ਪਾ ਲਓ, ਤਵੀਆਂ ਪਾ ਲਓ, ਵਾਹ ਕੇ ਚਲਾ ਕੇ ਚੈੱਕ ਕਰ ਲਓ, ਤਸੱਲੀ ਕਰ ਲਓ ਪੂਰੀ, ਫੇਰ ਟਰੈਕਟਰ ਬਾਈ ਕਹਿੰਦਾ ਦੇਵਾਂਗੇ, ਨਹੀਂ ਆਦਾ ਮੋੜ ਦਿਓ। ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆ ਜੀ ਇਹ। ਬਾਬਾ ਟਰੈਕਟਰਸ, ਬਾਬਾ ਟਰੈਕਟਰਸ ਲਿਖਿਆ ਹੋਇਆ। ਪੰਜ ਸਟਾਰ ਹੈ ਜੀ ਇਹ sawraj ਅੱਠ ਸੌ ਪੰਜਾਹ, ਪੰਦਰਾਂ ਸਪੀਡਾਂ, ਬਾਈ ਮਾਡਲ ਆ, ਸੱਤ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ। ਜੇ ਕੋਈ ਵੀਰ ਟਰੈਕਟਰ ਖਰੀਦਣਾ ਚਾਹਵਾਨ ਆ ਤਾਂ ਮੈਂ ਫੋਨ ਨੰਬਰ ਤੁਹਾਨੂੰ ਦੱਸ ਦਾਂਗੇ, ਤੁਸੀਂ ਕਾਲ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਧੰਨਵਾਦ ਜੀ।